ਮਾਨਸਾ ਵਿੱਚ 24 ਸਾਲਾਂ ਪਹਿਲਾਂ ਵਿਆਹੀ ਮਨਾਕਸ਼ੀ ਨੇ ਪਾਖੜਾ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਿਸ ਪਿੱਛੋਂ ਪਰਵਾਰ ਨੇ ਸੂਰਾ ਪਰਿਵਾਰ ਉੱਤੇ ਗੰਭੀਰ આરોਪ ਲਗਾਈ ਅਤੇ ਅੱਜ ਮਾਂਸਾ ਦੇ 메ਨ ਬਾਜ਼ਾਰ ਦੇ ਵਿੱਚ ਰੋਸ਼ ਪ੍ਰਦਰਸ਼ਨ ਕੀਤਾ ਤੇ ਇਨਸਾਫ ਦੀ ਮੰਗ ਕੀਤੀ ਪਰਵਾਨ ਨਗਿਆ ਕਿ ਸਾਡੀ ਲੜਕੀ ਨੂੰ ਲੰਬੇ ਸਮੇਂ ਤੋਂ ਕਾ ਰਹੇ ਸੀ ਕੁੱਟਮਾਰ ਜਿਸ ਕਰਕੇ ਉਸਨੇ ਕੀਤੀ ਸੀ ਆ ਖੁਦਕੁਸ਼ੀ ਦੋਸ਼ੀਆਂ ਨੇ ਸੌਖਤ ਸਜ਼ਾ ਦੇਣ ਦੀ ਕੀਤੀ ਪਰਵਾਨ ਨੇ ਮੰਗ ਮਾਂਸਾ ਤੋਂ ਪੱਤਰਕਾਰ ਬਿੱਟੂ ਬੁੱਢਲਾਡਾ ਦੀ ਖਾਸ ਰਿਪੋਰਟ ਵਿਸ਼ਾਲੀ ਬਖਸਲ ਬਸ ਇਨਸਾਫ ਦੀ ਮੰਗ ਕਰ ਰਹੇ ਤੇ ਜਦੋਂ 5-6 ਦਿਨ ਹੋ ਗਏ ਸਾਡਾ ਪਾਂਜਾ ਸਾਨੂੰ ਨਹੀਂ ਮਿਲਾਇਆ ਨਹੀਂ ਗਿਆ ਸਾਡਾ ਪਾਂਜਾ ਸਾਡੇ ਤੋਂ ਦੂਰ ਦੂਰ ਰੱਖ ਰਿਹਾ ਹੈ ਕਿਉਂ ਰੱਖ ਰਿਹਾ ਉਹਨੂੰ ਦੂਰ ਦੂਰ ਸਾਡੇ ਤੋਂ ਅਸੀਂ ਮਾਵਾ ਨਹੀਂ ਉਹਦੀਆਂ ਉਹ ਰੋਇਆ ਨਹੀਂ ਮੁੰਡਾ 5 ਦਿਨ ਹੋ ਗਏ ਉਹਦੀ ਮੁੰਡੇ ਦੀ ਅੱਖੇ ਚ ਆਸੂ ਨਹੀਂ ਆਏ ਹੋਇਆ ਕੀ ਹੈ ਕਿਸ ਦਿਨ ਹੁੰਦਾ ਕਦੋਂ ਤੋਂ ਇਹ ਸਰ ਇਹ ਵੀਰਵਾਰ ਦੀ ਗੱਲ ਹੈ 25 ਤਰੀਕ ਦੀ ਸਵੇਰ 10 ਵਜੇ ਨਾਮ ਲੜਕੀ ਦਾ ਮਿਨਾਕਸ਼ੀ ਬਾਂਸਲ ਜਿੰਦਲ ਮਿਨਾਕਸ਼ੀ ਜਿੰਦਲ ਕਿੰਨੀ ਉਮਰ ਸੀ ਉਹਦੀ ਉਮਰ 40 ਸਾਲ ਸੀ ਸਰ ਕੀ ਕਦੇ ਹੋਈ ਸੀ ਗੱਲ ਵੀ ਤੰਗ ਪਰੇਸ਼ਾਨ ਕਰਦੇ ਨੇ ਕਿ ਸਰ ਇਹ ਇੰਨਾ ਨਹੀਂ ਤੰਗ ਉਹ ਕਹਿੰਦੀ ਸੀ ਚਲੋ ਹਰ ਕੱਲ ਲੜਾਈ ਝਗੜੇ ਹੁੰਦੇ ਆ ਸਰ ਪਰ ਇੰਨਾ ਨਹੀਂ ਪਤਾ ਸੀ ਵੀ ਕੁੱਟਮਾਰ ਵੀ ਕਰਦੇ ਆ ਤੇ ਨਾਲ 20 ਸਾਲ ਦੇ ਮੁੰਡੇ ਨੇ ਕੁੱਟੇ ਦਰਾਨੀ ਦੇ ਮੁੰਡੇ ਨੇ ਆਦੀਸ਼ ਨੇ ਕਦੋਂ ਪਤਾ ਲੱਗਿਆ ਵੀ ਕੁੱਟਮਾਰ ਕੀਤੀ ਜਾਂਦੀ ਹੈ ਸਰ ਕੁੱਟਮਾਰ ਸਾਨੂੰ ਮੁਹੱਲੇ ਵਾਲਿਆਂ ਨੇ ਦੱਸਿਆ ਉਹਨੇ ਦੱਸਿਆ ਹੀ ਨਹੀਂ ਕਦੇ ਪਰਿਵਾਰ ਨਾਲ ਜਾਂ ਕੋਈ ਸ਼ਿਕਾਇਤ ਕਿਸੇ ਤਰ੍ਹਾਂ ਦੀ ਨਹੀਂ ਸਰ ਕੋਈ ਐਜੀ ਗੱਲ ਨਹੀਂ ਸੀਗੀ ਉਹਨੇ ਸਾਨੂੰ ਕੁੱਟਮਾਰ ਦੱਸੀ ਹੈ ਮਹੱਲੇ ਵਾਲ ਨੇ ਉਹ ਸਨ ਉਹਦੇ 2 ਮਹੀਨੇ ਤੋਂ ਰਿਕਾਰਡਿੰਗ ਹੱਸ ਤੇ ਸੀ ਫੋਨ ਸਾਰੇ ਉਹਨੂੰ ਪਤਾ ਨਹੀਂ ਸੀਗਾ ਉਹ ਸਾਡੇ ਨਾਲ ਗੱਲ ਕਰਦੀ ਸੀ ਫੋਨ ਰਿਕਾਰਡਿੰਗ ਤੇ ਸੀ ਫਿਰ ਦਰਾਨੀ ਉਹਨੂੰ ਟੌਰਚਰ ਕਰਦੀ ਸੀ ਸਰ ਤੇਰੇ ਜੁੰਡੇ ਫੜ ਕੇ ਤੇਨੂੰ ਬਾਬੇ ਕੋਲ ਲੈ ਕੇ ਜਾਊਂਗੀ ਸਰ ਅਸੀਂ ਇਨਸਾਫ ਦੀ ਮੰਗ ਕਰਦੇ ਆ ਮੇਰੀ ਭੈਣ ਨੂੰ ਇਨਸਾਫ ਦਿੱਤਾ ਜਾਵੇ ਜਿੰਦੇ ਜੀ ਤਾਂ ਨਹੀਂ ਦਿੱਤਾ ਮਰਨ ਤੋਂ ਬਾਅਦ ਉਹਨੂੰ ਇਨਸਾਫ ਦਿਲਾਓ ਸਰ ਸਾਡੇ ਕੋਲ ਤਾਂ ਵੀਰਵਾਰ 10 ਵਜੇ ਫੋਨ ਆਇਆ ਸਵੇਰੇ ਤੇ ਮਿਨਾਕਸ਼ੀ ਹੈ ਨਹੀਂ ਤੁਹਾਡੇ ਕੋਲ ਤਾਂ ਨਹੀਂ ਆਈ ਇਹਨਾਂ ਨੇ 3 ਵਜੇ ਤੱਕ ਮੁਹੱਲੇ 'ਚ ਕਿਸੇ ਨੂੰ ਪਤਾ ਨਹੀਂ ਸੀਗਾ ਵੀ ਮਿਨਾਕਸ਼ੀ ਹੈ ਨਹੀਂ ਇੱਥੇ ਇਹਨਾਂ ਨੇ ਕਿਸੇ ਨੂੰ ਦੱਸਿਆ ਇਹਨਾਂ ਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਸਾਰੇ ਮੁਹੱਲੇ 'ਚ ਕੈਮਰੇ ਲੱਗੇ ਹੋਏ ਆ ਸਰ ਪਰ ਇਹਨਾਂ ਨੇ ਕੋਸ਼ਿਸ਼ ਨਹੀਂ। ਉਹਦੇ ਹਸਬੰਦ ਦੇ ਸਾਹਮਣੇ ਰਜੀਵ ਜਿੰਦਲ ਦੇ ਸਾਹਮਣੇ ਕੁੱਟਿਆ। ਉਹਨੂੰ ਇੱਕ ਵਾਰੀ ਛੁਡਾਉਣ ਦੀ ਕੋਸ਼ਿਸ਼ ਨਹੀਂ। ਉੱਪਰੋਂ ਕਹਿੰਦਾ ਮਾਨਸਾ ਨੂੰ ਪਤਾ ਚੱਲਿਆ ਆਪਣੇ ਸੰਸਥਾ ਦੇ ਬੰਦਿਆਂ ਕਹਿੰਦਾ ਮੇਰੇ ਛੋਟੇ ਭਰਾ ਨੇ ਭਰਾ ਦੇ ਮੁੰਡੇ ਨੇ 3-4 ਥੱਪੜ ਮਾਰਤੇ ਮਿਨਾਕਸ਼ੀ ਮਾਈਂਡ ਕਰ ਗਈ। 20 ਸਾਲ ਦਾ ਮੁੰਡਾ 44 ਸਾਲ ਦੀ ਜਰਾਨੀ ਥੱਪੜ ਮਾਰਦਾ ਦੋਸਤੋ ਆਪਣੀ ਮਾਂ ਦੇ ਮਾਰਦਾ ਆਪਣੀ ਦਾਦੀ ਦੇ ਮਾਰਦਾ ਉਹ ਨਾ ਮਾਈਂਡ ਕਰਦੀਏ ਤਾਈ ਦੇ ਮਾਰਦਾ ਉਹਦੀ ਜਠਾਣੀ ਉਹ ਤਾਂ ਸਾਥ ਦੀ ਹੁੰਦੀ ਸੀਗੀ ਜਠਾੜੀ ਨੇ ਪੂਰਾ ਸਾਥ ਦਿੱਤਾ ਮੈਂ ਅਮਿਤ ਸਿੰਘ ਲਾ ਕੀ ਲੱਗਦੇ ਮਿਨਾਖੇ ਨਵਦਾਦਪੁਰ ਆ ਸਭ ਤੋਂ ਛੋਟਾ ਮੈਂ ਹੀ ਸੀ ਮੇਰੇ ਤੋਂ ਉੱਪਰ ਚਾਰ ਪੈਣਾ ਸੀਗੀਆਂ ਹੋਇਆ ਕੀ ਆਇਆ ਹੋਇਆ ਤਾਂ ਐਦਾਂ ਜੀ ਇਹਨਾਂ ਨੇ ਜੋ ਵੀ ਕੀਤਾ ਉਹਨਾਂ ਬਹੁਤ ਗਲਤ ਕੀਤਾ ਸਾਨੂੰ ਪਤਾ ਲੱਗਿਆ ਵੀਰਵਾਰ ਨੂੰ ਸਵੇਰੇ ਸਵੇਰੇ ਫੋਨ ਆਇਆ ਈਮਾਨ ਆਖੀ ਕਿਤੇ ਚਲੀ ਗਈ ਅਸੀਂ ਕਹੇ ਜੀ ਮਜ਼ਾਕ ਕਰਦੇ ਤੁਸੀਂ ਸਾਡੇ ਨਾਲ ਇਦਾਂ ਕਿਤੇ ਜਾ ਸਕਦੀ ਆ ਉਹ ਜਦੋਂ ਪਤਾ ਲੱਗਿਆ ਸਾਰੀ ਗੱਲਾਂ ਉਹ ਸਾਹਮਣੇ ਕਹਿੰਦੇ ਨਹੀਂ ਉਹ ਕਿਤੇ ਚਲੀ ਗਈ ਫਿਰ ਅਸੀਂ ਉਹਨਾਂ ਨੂੰ ਲੱਭਣਾ ਸ਼ੁਰੂ ਕੀਤਾ ਸਾਰੇ ਪਾਸੇ ਪਰ ਉਹਨਾਂ ਨੇ ਸਾਨੂੰ ਪੂਰੀ ਗੱਲ ਤਾਂ ਦੱਸੀ ਹੋਈ ਨਹੀਂ ਕਿਸੇ ਨੇ ਸੀਗਾ ਕੈਮਰਾ ਚੈੱਕ ਕਰੋ ਕੈਮਰੇ ਵੀ ਨਹੀਂ ਚੈੱਕ ਕਰਾਇਆ ਕਿਸੇ ਨੇ ਵੀ ਸਾਰੀ ਮਾਰ ਕੇ ਸਾਰੀ ਉਹਨਾਂ ਦੀ ਗਲੀ 'ਚ ਕੈਮਰੇ ਲੱਗੇ ਨੇ ਸਾਨੂੰ ਇਹੀ ਕਹੀਗੇ ਕੈਮਰੇ ਨਹੀਂ ਲੱਗੇ ਕੈਮਰੇ ਨੇ ਲੱਗੇ ਸਾਡੇ ਕੋਲ ਕਰਦੇ ਕਰਦੇ ਉੱਥੇ ਤੱਕਾ ਕੇ ਉੱਥੇ ਆ ਕੇ ਵੀ ਸਾਡੇ ਸਾਨੂੰ ਗੱਲਾਂ ਘੱਟਦੇ ਪਿਆ ਵੀ ਤੁਸੀਂ ਲਕੋਈ ਹੈ ਕਰਦੇ ਕਰਦੇ ਉਹ ਕੁਰਾਲੀ ਤੱਕਾ ਕੇ ਰੋਪੜ ਤੱਕਾ ਕੇ ਵੀ ਤੁਸੀਂ ਕੋਈ ਕੁ ਵੀ ਅਸੀਂ ਕਾਨੂੰਨ ਲੋਕਾਂ ਨੂੰ ਮੰਗੇ ਅਸੀਂ ਕਿ ਅਸੀਂ ਸਾਨੂੰ ਕੀ ਦਿੱਕਤ ਹੈ ਉਸ ਤੋਂ ਬਾਅਦ ਵੀ ਅਸੀਂ ਅਗਲੇ ਦਿਨ ਜਦੋਂ ਉਰੇ ਆਏ ਤਾਂ ਵੀ ਸਾਨੂੰ ਗੁੰਮਰਾਹ ਕਰੀ ਕੇ ਵੀ ਕੁੜੀ ਤਾਂ ਸਰਸੇ ਬੈਠੀ ਹੈ ਜੀ ਡੇਰੇ 'ਚ ਅਸੀਂ ਸਰਸੇ ਡੇਰੇ ਵੀ ਘੁੰਮੀ ਗਏ ਤਾਂ ਸਾਨੂੰ ਪਤਾ ਲੱਗਿਆ ਗੋਤਾਖੋਰਾਂ ਤੋਂ ਵੀ ਇਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਵੀ ਕੁੜੀ ਨਹਿਰ ਵੱਲ ਚਲੀ ਗਈ ਹੈ ਇਹਨਾਂ ਨੂੰ ਚੱਪਲਾ ਮਿਲੀ ਏ ਕੁੜੀ ਦੀਆਂ ਇਹਨਾਂ ਨੂੰ ਚੁੰਨੀ ਮਿਲੀ ਏ ਕੁੜੀ ਦੀ ਇਹਨਾਂ ਕੋਲ ਵੀਡੀਓ ਵੀ ਆ ਗਈ ਕੁੜੀ ਦੀ ਵੀ ਕੁੜੀ ਨਹਿਰਵਾਲ ਜਾਂਦੀ ਦਿਖੀ ਏ ਪਰ ਇਹਨਾਂ ਨੇ ਸਾਨੂੰ ਅਗਲੇ ਦਿਨ ਸ਼ੁੱਕਰਵਾਰ ਨੂੰ ਵੀ ਗੁੰਮਰਾਹ ਕਰੀਗੇ ਵੀ ਕੁੜੀ ਸਰਸੇਪਾ ਡੇਰੇ 'ਚ ਬੈਠੀ ਏ ਅੱਜ ਇੱਥੇ ਬੈਠੀ ਹਾਂ ਉਹਦਾ ਮਕਸਦ ਕੀ ਏ ਕੀ ਕਹਿਣਾ ਚਾਹੁੰਦਾ ਇਨਸਾਫ ਚਾਹੀਦਾ ਜੀ ਇਨਸਾਫ ਚਾਹੀਦਾ ਸਰ ਹਾਂਜੀ ਇਨਸਾਫ ਚਾਹੀਦਾ ਈ ਸਾਨੂੰ ਅਰੈਸਟ ਕਰਿਆ ਜਾਵੇ ਇਹਨਾਂ ਨੂੰ ਐਨੇ ਦਿਨ ਹੋ ਗਏ ਦੇਖੋ 5-6 ਦਿਨ ਹੋ ਗਏ ਹਾਂਜੀ 5-6 ਦਿਨ ਹੋ ਗਏ ਕੁਛ ਨਹੀਂ ਹੋਇਆ ਹਰ ਵਾਰ ਲੜਕੀਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਮਤਲਬ ਤੀ ਨਹੀਂ ਸਮਝਿਆ ਜਾਂਦਾ ਕਦੇ ਪਰਿਵਾਰ ਇਹ ਤਾਂ ਜੀ ਇਹਨਾਂ ਦੀ ਸੋਚ ਹੈ ਗਲਤ ਸੋਚ ਹੈ ਛੋਟੀ ਸੋਚ ਹੈ ਜੇ ਹੁਣ ਆਪ ਕਿਸੇ ਦੀ ਤੀ ਨੂੰ ਆਪਣੀ ਦੀ ਨਹੀਂ ਬਣਨਗੇ ਦੇਣਗੇ ਦੇਖੋ ਮੇਰੇ ਘਰੇ ਵੀ ਚਾਰ ਭੈਣਾਂ ਨੇ ਮੇਰਾ ਵੀ ਵਿਆਹ ਹੋਇਆ ਹੋਇਆ ਮੇਰੇ ਵੀ ਬੱਚੇ ਨੇ ਜੇ ਅਸੀਂ ਉਹਨਾਂ ਨੂੰ ਆਪਣਾ ਨਹੀਂ ਸਮਝਾਂਗੇ ਤਾਂ ਫਿਰ ਕੀ ਫਾਇਦਾ ਵਿਆਹ ਦਾ ਸਾਡਾ ਮੇਰੇ ਵਿਆਹ ਨੂੰ ਵੀ 13 ਸਾਲ ਹੋ ਗਏ ਤੇ ਪਰ ਇਹ ਥੋੜੀ ਨਾ ਵੀ ਅਸੀਂ ਉਹਨਾਂ ਨੂੰ ਸਮਾਂ ਵਿਆਹ ਨੂੰ ਹੋ ਗਿਆ ਸੀ ਤੇ ਕਿੰਨੇ ਸਮੇਂ ਤੋਂ ਕੁੱਟਮਾਰ ਕਰ ਰਹੇ ਸੀਗੇ 24 25 ਸਾਲ ਹੋ ਗਏ ਜੀ ਇਹਨੇ ਸਾਨੂੰ ਕੁੱਟਮਾਰ ਦਾ ਕਦੇ ਨਹੀਂ ਦੱਸਿਆ ਜੇ ਕਦੇ ਕੋਈ ਦੱਸਦੀ ਸੀ ਮਾੜੀ-ਮੋਟੀ ਗੱਲ ਵੀ ਜੀ ਐਦਾਂ ਕਰਕੇ ਇਹਨਾਂ ਨੂੰ ਡਰਦੀ ਬੋਲ ਸੀ ਵੀ ਜੇ ਸਾਨੂੰ ਕਹ ਦੱਸਦੀ ਸੀ ਵੀ ਗੱਲਾਂ-ਬਾਤਾਂ ਹੁੰਦੀਆਂ ਉਹ ਸਰ ਘਰ ਚ ਹੁੰਦੀਆਂ ਦਰਦ ਦਬਕੇ ਰੱਖਦੀ ਸੀ ਦਰਦ ਦਬਕੇ ਰੱਖਦੀ ਸੀ ਹੁਣ ਇਹਦੀ ਰਿਕਾਰਡਿੰਗਾਂ ਤੱਕ ਕਰਦੇ ਸੀ ਕਿ ਇਹ ਵੀ ਇਹ ਦਰਦ ਆਪਣਾ ਸਾਨੂੰ ਦੱਸ ਨਾ ਸਕੇ ਦੱਸੋ ਰਿਕਾਰਡ ਲਾਸ਼ ਮਿਲੀ ਹੈ ਸਰਸੇ ਦੇ ਨੇੜੇ ਜੀ ਸਰਸੇ ਸਰਸੇ ਹਸਪਤਾਲ ਦੇ ਵਿੱਚ ਫਿਰ ਉਹਨੂੰ ਦਾਖਲ ਕਰਾਇਆ ਗਿਆ ਲਾਸ਼ ਨੂੰ ਰੱਖਿਆ ਗਿਆ ਤਾਂ ਸਾਨੂੰ ਉੱਥੋਂ ਫੋਨ ਆਇਆ ਗੋਤਾਖੋਰਾਂ ਦਾ ਵੀ ਇਹ ਲਾਸ਼ ਹੈਗੀ ਹੈ ਫੋਟੋਆਂ ਭੇਜ ਰਿਆ ਵੀ ਸ਼ਨਾਖਤ ਕਰੋ ਉਹ ਤਾਂ ਅਸੀਂ ਦੇਖਦੀ ਪਹਿਚਾਨ ਲਈ ਵੀ ਸਾਡੀ ਕੁੜੀ ਐ ਪਰ ਬੰਲਾਸ਼ ਨੂੰ ਕੋਈ ਦੇਖ ਨਹੀਂ ਸਕਦਾ ਜੀ ਇੰਨੀ ਲਾਜ ਦੀ ਬੁਰੀ ਆ ਲਾ ਕਿੰਨੇ ਬੱਚੇ ਸੀ ਇਹਨਾਂ ਦੇ ਇੱਕ ਮੁੰਡਾ ਸੀ ਜੀ ਅੱਛਾ ਮੁੰਡੇ ਨੂੰ ਮਿਲਣ ਨਹੀਂ ਦੇ ਰਹੇ ਮੁੰਡਾ 22 ਸਾਲ ਦਾ ਜੀ 22 23 ਸਾਲ ਦੀ ਗਰੀ ਮੁੰਡੇ ਦੀ ਉਮਰ ਆ ਮੁੰਡਾ ਬਿਲਕੁਲ ਡਰਿਆ ਹੋਇਆ ਸਾਨੂੰ ਜਿੱਦਣ ਅਸੀਂ ਪਹਿਲੇ ਦਿਨ ਆਏ 5 ਮਿੰਟ ਵਾਸਤੇ ਹਾਰਡਲੀ 3 ਜਾਂ 4 ਮਿੰਟ ਵਾਸਤੇ ਮੁੰਡੇ ਨੂੰ ਮਲਾਇਆ ਮੁੰਡਾ ਕੰਬਦਾ ਪਿਆ ਸੀ ਹੋਰ ਕੋਈ ਗੱਲ ਹੋਈ ਹੈ ਪਰਿਵਾਰ ਨਾਲ ਨਹੀਂ ਕੋਈ ਗੱਲ ਨਹੀਂ ਹੋ ਰਹੀ ਜੀ ਕੋਈ ਗੱਲ ਨਹੀਂ ਹੋ ਰਹੀ ਜਿਸ ਦਾ ਕਹਨੇ ਆ ਮੁੰਡੇ ਨੂੰ ਲੈ ਕੇ ਆਓ ਮੁੰਡਾ ਆਪਣੀ ਮਾਤਾ ਸੰਸਕਾਰ ਕਰੇ ਕਟਕਟ ਮਾਂ ਨੂੰ ਦੇਖਦਾ ਲਵੇ ਜਾਂਦੀ ਨੂੰ ਇਹਦਾ ਮੁੰਡੇ ਦੇ ਦਿਲ ਚ ਸਾਰੀ ਉਮਰ ਰਹਿ ਜਾਣਾ ਵੀ ਨਾਮ ਹੈ ਉਦਨ ਦੇਖ ਸਕਿਆ ਨਾ ਮੈਂ ਅੱਜ ਦੇਖ ਸਕਿਆ ਬਹੁਤੀ ਦੁਖਦਾਇਕ ਘਟਨਾ ਵਾਪਰੀ ਹੈ ਅੱਜ ਸਾਨੂੰ 6 ਦਿਨਾਂ ਤੋਂ ਉੱਤੇ ਲਾਸ਼ ਨੂੰ ਕਿਤੇ ਪਟਿਆਲੇ ਕਿਤੇ ਸਰਸਾ ਕਿਤੇ ਖਨੌਰੀ ਅਸੀਂ ਬਹੁਤ ਦੂਰ ਦੂਰ ਤੱਕ ਭਗਾਈ ਕੀਤੀ ਹੈ ਫਿਰ ਸਾਨੂੰ ਉਥੋਂ ਮੈਸੇਜ ਆਇਆ ਸਰਸਾ ਹਸਪੀਟਲ ਜੋ ਇੱਕ ਲੇਡੀ ਦੀ Laash ਆਈ ਹੈ ਤੁਸੀਂ Laash ਦੀ ਸਨਖਤ ਕਰੋ ਉਹਨਾਂ ਨੇ ਸਾਨੂੰ ਮੈਸੇਜ ਭੇਜੇ ਫੋਟੋ ਭੇਜੀਆਂ ਅਸੀਂ Laash ਦੀ ਸਨਖਤ ਕੀਤੀ ਉਸ ਤੋਂ ਬਾਅਦ ਇਹ ਦਾਜ ਦੇ ਲੋਬੀਆਂ ਨੇ ਬਹੁਤ ਕੁੜੀ ਨੂੰ 25 ਸਾਲ ਤੋਂ ਪਰੇਸ਼ਾਨ ਕਰ ਰਹੇ ਸੀ ਜਦੋਂ ਦੀ ਇਹ ਲੜਕੀ ਦਾ ਵਿਆਹ ਹੋਇਆ ਜਦੋਂ ਦੇ 25 ਸਾਲ ਤੋਂ ਲਗਾਤਾਰ ਪਰੇਸ਼ਾਨੀ ਤੋਂ ਬਾਅਦ ਵੀ ਇਹ ਕੁੜੀ ਨੇ ਆਪਣੇ ਮਾਪੇ ਨੂੰ ਕਦੇ ਦੁੱਖ ਨਹੀਂ ਦੱਸਿਆ ਦੁੱਖਾ ਦੇ ਡੈਡੀ ਨੂੰ ਜਾਂ ਕਦੇ ਭੈਣ ਭਾਈ ਨੂੰ ਕਿਸੇ ਨੂੰ ਕੁਝ ਨਹੀਂ ਦੱਸਿਆ ਕਿਉਂ ਨਹੀਂ ਦੱਸਿਆ ਵੀ ਮੇਰਾ ਡੈਡੀ ਟੈਨਸ਼ਨ ਨਾ ਲੈ ਜੇ ਮੇਰੇ ਡੈਡੀ ਨੂੰ ਨਾ ਕੁਝ ਹੋ ਜੇ ਇਹ ਦਾਜ ਦੇ ਲੋਬੀਆਂ ਨੇ 25 ਸਾਲ ਤੋਂ ਲਗਾਤਾਰ ਉਹਨੂੰ ਬਹੁਤ ਤੰਗ ਕੀਤਾ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਜਲਦੋਂ ਜਲਦ ਅਰੈਸਟ ਕਰੋ ਨਹੀਂ ਅਸੀਂ ਇਸ ਤੋਂ ਬਾਅਦ ਜਥੇ ਬੰਦੀਆਂ ਨੂੰ ਨਾਲ ਲੈ ਕੇ ਜਾਨ ਜਥੇ ਬੰਦੀਆਂ ਨੂੰ ਲੈ ਕੇ ਨਾਲ ਹੋਰ ਜਥੇ ਬੰਦੇ ਨੂੰ ਲੈ ਕੇ ਮਾਨਸਾ ਜਾਮ ਕਰਾਂਗੇ ਇਹੀ ਸਾਡੀ ਧੰਨਵਾਦ ਹੈ ਪ੍ਰਸ਼ਾਸਨ ਦਾ ਪਰਚਾ ਪ੍ਰਸ਼ਾਸਨ ਨੇ ਜਰੂਰ ਕੀਤਾ ਹੈ ਲੇਕਿਨ ਗ੍ਰਫਤਾਰੀਆਂ ਨਹੀਂ ਕੀਤੀਆਂ ਇਹਨੀਆਂ ਦੀ ਜਲਦ ਤੋਂ ਜਲਦ ਗ੍ਰਫਤਾਰੀਆਂ ਹੋਣੀਆਂ ਚਾਹੀਦੀਆਂ ਜੋ ਬਹੁਤ ਜ਼ਰੂਰੀ ਨੇ ਜੀ ਧੰਨਵਾਦ